ਮੈਂ ਆਜੱਥੇ ਸਰਵਾਦਾ ਪਲਾ charitable trust ਵੱਲੋਂ ਜਿੱਥੇ ਤੁਸੀਂ ਆਪਣੀਆਂ ਫੀਸਾਂ ਦੇ ਲਈ ਅਪਲਾਈ ਕੀਤਾ ਸੀ ਉੱਥੋਂ 35 ਬੱਚਿਆਂ ਦੀ ਫੀਸ 3 ਲੱਖ 2000 ਦੇ ਕਈ ਚੈੱਕ ਲੈ ਕੇ ਆਜੱਥੇ ਇਸ ਕਾਲਜ ਦੀਨ ਆਈਆਂ ਸੋ ਪਿੱਛੇ ਵੀ ਅਸੀਂ 2000 20 ਤੋਂ ਲੈ ਕੇ ਵੀ ਇੱਕੀ ਸੈਸ਼ਨ ਤੋਂ ਲੈ ਕੇ ਆਏ ਹੁਣ ਤੱਕ ਅਸੀਂ ਤੁਹਾਨੂੰ 9 ਲੱਖ 4000 ਦੇ ਕਰੀਬ ਪਹਿਲਾਂ ਵੀ ਇਸ ਸਕਾਲਰਸ਼ਿਪ ਦੇ ਚੁੱਕੇ ਆਂ ਤੇ ਹੁਣ ਵੀ 3 ਲੱਖ 2000 ਦਾ ਅੱਜ ਚੈੱਕ ਤੁਹਾਨੂੰ ਸੀਨ ਦੇ ਕੇ ਜਾਣਾ ਹੋਇਆ ਸਿਰਫ 9% ਹੈ ਜੋ ਆਪਣੀ ਪਰਸਨਲ ਕਮਾ ਕਜਾ ਦੇ ਲਈ ਰੱਖਦੇ ਨੇ ਨਹੀਂ ਤਾਂ 98% ਉਹ ਇਸ ਸਮਾਜਪ্লাই ਦੇ ਕਮ ਕਮਾਂ ਦੇ ਵਿੱਚ ਉਹਨਾਂ ਦੀ ਇਹ ਜਣੀ ਕਮਾਈ ਹੈ ਉੱਥੇ ਖਰਚ ਕੀਤੀ ਜਾਂਦੀ ਹੈ ਸੋ ਕਮਾਂ ਦੇ ਵਿੱਚ ਅਗਰ ਅਸੀਂ ਗਿਣੌਣ ਲੱਗੇ ਤਾਂ ਬਹੁਤ ਟਾਈਮ ਲੱਗ ਜਾਣਾ ਹੈ ਮਤਲਬ ਕੋਈ ਫੀਲਡ ਹੈ ਹੋ ਜਾ ਨਹੀਂ ਹੈ ਜਿਸ ਨੂੰ ਇਹ ਸਰਬਾਧਾ ਭਲਾ ਚੈਰੀਟੇਵਲ ਟਰਸਟ ਜਾਂ ਜਿਹਦੇ ਚ ਕੋਈ ਡੋਨੇਸ਼ਨ ਨਾ ਦਿੰਦਾ ਹੋਵੇ ਮੇਨ ਸਟ੍ਰੀਮਸ ਹੈਲਥ ਤੇ ਐਜੂਕੇਸ਼ਨ ਹੁੰਦੀਆਂ ਉਹਨਾਂ ਦੇ ਵਿੱਚ ਦੋਨੇ ਸਟ੍ਰੀਮਸ ਉਹਨਾਂ ਨੇ ਪੂਰੀ ਤਰ੍ਹਾਂ ਅਡਾਪਟ ਕੀਤੀਆਂ ਹੋਈਆਂ ਨੇ ਇਸ ਐਜੂਕੇਸ਼ਨ ਦੇ ਨਾਲ ਮੈਂ ਗੱਲ ਕਰੂੰਗੀ ਇਹਦੇ ਵਿੱਚ ਅਸੀਂ ਬਹੁਤ ਸਾਰੇ ਕਾਲਜ ਅਡਾਪਟ ਕੀਤੇ ਹੋਏ ਹੈ ਇਵਨ ਯੂਨੀਵਰਸਿਟੀ ਪੰਜਾਬ ਯੂਨੀਵਰਸਿਟੀ ਪੰਜਾਬੀ ਯੂਨੀਵਰਸਿਟੀ ਮਸਤੂਆਣਾ ਕਾਲਜਿਸ ਗਰੁੱਪ ਆਫ ਕਾਲਜਿਸ ਆ ਇਹ ਸਾਰੇ ਅਸੀਂ ਬਹੁਤ ਸਾਰੇ ਕਾਲਜ ਇਸ ਤਰ੍ਹਾਂ ਅਡਾਪਟ ਕੀਤੇ ਹੋਏ ਹੈ ਜਿਨ੍ਹਾਂ ਦੇ ਬੱਚੇ ਜਿਸ ਤਰ੍ਹਾਂ ਦੇ ਤੁਹਾਨੂੰ ਸਿਲੈਕਸ਼ਨ ਕਰਕੇ ਫੀਸ ਦਿੱਤੀ ਹੈ ਸਾਰਿਆਂ ਦੇ ਲਈ ਕ੍ਰਾਈਟੇਰੀਆ ਇੱਕੋ ਹੀ ਹੈ ਜਿਹੜੇ ਬੱਚੇ ਇੰਟੈਲੀਜੈਂਟ ਨੇ 80% ਤੋਂ ਉੱਪਰ ਨੰਬਰ ਲੈਂਦੇ ਨੇ ਫਾਈਨੈਂਸ਼ੀਅਲੀ ਵੀਕ ਨੇ ਸਿਰਫ ਉਹਨਾਂ ਬੱਚਿਆਂ ਨੂੰ ਦਿੱਤੀ ਜਾਂਦੀ ਹੈ ਦੂਸਰੀ ਕੈਟਾਗਰੀ ਉਹ ਹੈ ਜਿਹੜੇ ਕਿ ਸਿੰਗਲ ਪੇਰੈਂਟ ਨੇ ਮਾਰਕਸ ਦੀ ਕੋਈ ਕੰਡੀਸ਼ਨ ਨਹੀਂ ਉਹਨਾਂ ਨੂੰ ਕਲਾਸ ਚ ਪਾਸ ਹੋਣਾ ਚਾਹੀਦਾ ਹੈਗਾ ਉਹਨਾਂ ਲਈ ਹਰ ਵੇਲੇ ਇਹ ਜਿਹੜਾ ٹرسٹ ਹੈ ਉਹ ਫੀਸ ਦੇਣ ਲਈ ਤਿਆਰ ਰਹਿੰਦਾ ਹੈ ਕਿ ਭਾਇ ਗੁਰੂ ਉਹ ਸ਼ਖਸੀਅਤ ਨੂੰ ਇੰਨੀ ਲੰਬੀ ਉਮਰ ਤੇ ਵਧੀਆ ਸਿਹਤ ਦੇਵੇ ਤਾਂ ਕਿ ਯੁਗਾ-ਯੁਗਾ ਤੱਕ ਇਹ ਬੰਦਾ ਇਸ ਮੈਨਿਟੀ ਦੀ ਸੇਵਾ ਇਸ ਤਰ੍ਹਾਂ ਹੀ ਕਰਦੇ ਰਹੇ ਜਿਸ ਤਰ੍ਹਾਂ ਮੈਡਮ ਗਿੱਲ ਨੇ ਤੁਹਾਨੂੰ ਦੱਸਿਆ ਕਿ ਸਾਡੀ ਟਰਸਟ ਕਿਸ ਤਰ੍ਹਾਂ ਕੰਮ ਕਰਦੀ ਹੈ ਕੋਈ ਵੀ ਐਸਾ ਫੀਲਡ ਨਹੀਂ ਜਿਹੜਾ ਜਿਸ ਦੇ ਵਿੱਚ ਇਸਨੇ ਆਪਣਾ ਯੋਗਦਾਨ ਨਾ ਪਾਇਆ ਹੋਵੇ ਇੱਕ ਗਲੋਬਲੀ ਰੈਨਾਉਂਡ ਪਰਸਨੈਲਿਟੀ ਡਾਕਟਰ ਐਸ.ਪੀ ਸਿੰਘ ਉਭਰਾਏ ਜਿਹੜੇ ਆਪਣੇ ਆਪਣੇ ਕਮਾਈ ਦੇ ਵਿੱਚੋਂ ਸਾਰੀ ਸੰਸਥਾ ਨੂੰ ਚਲਾਉਂਦੇ ਨੇ ਔਰ ਲੱਖਾਂ ਨਹੀਂ ਬਲਕਿ ਕਰੋੜਾਂ ਰੁਪਏ ਸਾਲ ਦੇ ਦਾਨ ਕਰਦੇ ਨੇ ਮੈਂ ਸਿਰਫ ਮੈਡਮ ਗਿਲ ਨੇ ਜੋ ਕਿਹਾ ਉਹਦੇ ਵਿੱਚ ਦੋ ਚੀਜ਼ਾਂ ਐਡ ਕਰਨੀਆਂ ਚਾਹਾਂਗਾ ਕਿ ਮੈਡਮ ਗਿਲ ਕੁਝ ਪਾ ਵੀ ਜਾਂਦੇ ਆ ਇਹ ਕਹਿੰਦੇ ਨੇ ਕਿ ਅਸੀਂ ਸਿਰਫ ਟਾਈਮ ਦੇ ਰਹੇ ਆ ਕੁਝ ਸਟੂਡੈਂਟਸ ਇਹਨਾਂ ਨੇ ਪਰਸਨਲੀ ਵੀ ਅਡਾਪਟ ਕੀਤੇ ਹੋਏ ਨੇ ਜਿਨ੍ਹਾਂ ਦੀ ਫੀਸ ਸੇ ਮੈਡਮ ਤੇ ਇਹਨਾਂ ਦੇ ਹਸਬੰਡ ਦਿੰਦੇ ਆ ਸੈਕੰਡਲੀ ਮੈਂ ਇੱਕ ਚੀਜ਼ ਤੁਹਾਡੇ ਤੋਂ ਐਕਸਪੈਕਟ ਕਰਦਾ ਹਾਂ ਕਿ ਅਸੀਂ ਤੁਹਾਨੂੰ ਕੁਝ ਪੋਰਸ਼ਨ ਫੀਸ ਦਾ ਦਿੰਨੇ ਆ ਤੁਸੀਂ ਅਗਰ ਕੋਈ ਅਚੀਵਮੈਂਟ ਕਰੋ ਕੋਈ ਕਾਲਜ ਲੈਵਲ ਤੇ ਕੋਈ ਯੂਨੀਵਰਸਿਟੀ ਲੈਵਲ ਤੇ ਤਾਂ ਆਪਾਂ ਮੈਡਮ ਗਿਲ ਦੇ ਥਰੂ ਐਸਪੀ ਸੰਗੋਭਰਾਏ ਜੀ ਨੂੰ ਰਿਕੁਐਸਟ ਕਰਕੇ 100% ਫੀਸ ਤੁਹਾਡੀ ਅਸੀਂ ਸੰਸਥਾ ਵੱਲੋਂ ਦਵਾ ਸਕੀਏ ਸੋ ਮੈਂ ਤੁਹਾਡੇ ਤੋਂ ਇਹੀ ਉਮੀਦ ਕਰਦਾ ਥੈਂਕ ਯੂ so much ਚੈਰੀਟੇਬਲ ٹرسٹ ਦੇ ਵੱਲੋਂ ਤੁਸੀਂ ਸਾਰੇ ਬੱਚਿਆਂ ਦੇ ਤੁਸੀਂ ਐਪਲੀਕੇਸ਼ਨ ਦਿੰਦੇ ਹੋ ਉਹ ਐਪਲੀਕੇਸ਼ਨਸ ਦੇ ਵਿੱਚ ਜਿਹੜੇ ਬੱਚੇ ਡਿਸਰਵਿੰਗ ਨੇ ਜਾਂ ਜਿਨ੍ਹਾਂ ਨੂੰ ਜਿਨ੍ਹਾਂ ਦੇ ਪੇਰੈਂਟਸ ਦੀ ਕੋਈ ਪ੍ਰੋਬਲਮ ਹੈ ਕੋਈ ਫਾਦਰ ਸਾਹਿਬ ਨਹੀਂ ਹੈ ਤੇ ਔਰ ਬੱਚੇ ਇਕਨੋਮਿਕਲੀ ਥੋੜਾ ਜਿਹਾ ਵੀਕ ਹੈਗੇ ਨੇ ਪੇਰੈਂਟਸ ਇਹਨਾਂ ਨਹੀਂ ਦੇ ਸਕਦੇ ਔਰ ਬੱਚੇ ਬ੍ਰਿਲੀਅੰਟ ਨੇ ਜਿਉਂਕਿ ਹੋਂ ਹਾਰ ਬੱਚੇ ਨੇ ਉਹਨਾਂ ਸਾਰਿਆਂ ਦੇ ਲਈ ਚੈਰੀਟੇਬਲ ਟਰਸਟ ਸਰਬੱਤ ਦਾ ਭਲਾ ਦੇ ਵੱਲੋਂ ਡਾਕਟਰ ਬਰਾਏ ਜੀ ਬਨੋਤੀ ਉਹਨਾਂ ਦੀ ਟੀਮ ਦੇ ਵੱਲੋਂ ਇਹ ਸਕਾਲਰਸ਼ਿਪ ਜਿਹੜਾ ਉਹਨਾਂ ਬੱਚਿਆਂ ਨੂੰ ਦਿੱਤਾ ਜਾਂਦਾ ਹੈ ਤੁਹਾਡੇ ਸਾਰੇ ਫਾਰਮ ਦੀ ਸਕਰੂਟੀ ਹੁੰਦੀ ਹੈ ਜਿਹੜੇ ਡਿਸਰਵਿੰਗ ਨੇ ਉਹਨਾਂ ਨੂੰ ਫਿਰ ਸਿਲੈਕਸ਼ਨ ਹੋਣ ਤੋਂ ਬਾਅਦ ਅੱਜ ਤੁਸੀਂ ਉੱਥੇ ਉਹਨਾਂ ਬੱਚਿਆਂ ਦੇ ਵਿੱਚ ਹੈਗੇ ਉਹ ਉਹ ਵਿਦਿਆਰਥੀ ਹੈਗੇ ਜਿਨ੍ਹਾਂ ਦੀ ਸਿਲੈਕਸ਼ਨ ਹੋਈ ਹੈ ਇਸ ਸਕਾਲਰਸ਼ਿਪ ਦੇ ਲਈ ਅ ਮੇਰੀ টিਚਰਸ ਦੇ ਵੱਲੋਂ ਮੇਰੀ ਇਸ ਪੂਰੀ ਸੰਸਥਾ ਦੇ ਵੱਲੋਂ ਅਸੀਂ ਉਹਨਾਂ ਦੇ ਇਹ ਕਹਿ ਸਕਦੇ ਹਾਂ ਕਿ ਦੇਣਦਾਰ ਹਨ ਜਿਹੜੇ ਕਿ ਜਿਨ੍ਹਾਂ ਨੇ ਕੀ ਸਾਡੇ ਸਾਡੇ ਇਹਨੇ ਬੱਚਿਆਂ ਨੂੰ ਪਿਛਲੇ 4 ਸਾਲਾਂ ਤੋਂ ਅਡਾਪਟ ਦੀ ਤਰ੍ਹਾਂ ਕੀਤਾ ਹੋਇਆ ਅਡਾਪਟ ਕੀਤਾ ਹੋਇਆ ਆਰ ਉਹਨਾਂ ਨੂੰ ਇਹ ਮਹਈਆ ਮਾਇਕ ਜਿਹੜੇ ਮਾਇਕ ਸਹਾਇਤਾ ਹੈ ਉਹ ਮਹਈਆ ਕਰਾ ਰਹੇ ਨੇ ਤਾਂ ਅਸੀਂ ਤੇ ਬਹੁਤ ਹੀ ਤਾਂ ਦੋਨੋਂ ਸੀ ਸ਼ੁਕਰਗੁਜ਼ਾਰ ਆ ਅਸੀਂ ਇਸ ਸੰਸਥਾ ਦੇ ਇਸ ਚੈਰੀਟੇਬਲ ਟਰਸਟ ਦੇ ਲਈ ਅਸੀਂ ਡਾਕਟਰ ਬਰਾਇਜ ਜੀ ਦਾ ਤੇ ਮੈਡਮ ਸਰਦਾਰ ਸੁਨਿੰਦਰ ਸਿੰਘ ਜੀ ਸਰ ਦਾ ਤੇ ਮੈਡਮ ਗਿਲ ਦਾ ਐਂਡ ਉਹਨੇ ਦੀ ਸਾਰੀ ਟੀਮ ਦਾ ਅਸੀਂ ਤਾਂ ਇਹ ਸੰਸਾ ਦੇ ਵੱਲੋਂ ਅਸੀਂ तहे ਦਿਲੋਂ ਸ਼ੁਕਰਗੁਜ਼ਾਰ ਹਾਂ ਕਿ ਜਿਨ੍ਹਾਂ ਨੇ ਇਹ ਸਾਡੇ ਇਹਨਾਂ ਬੱਚਿਆਂ ਨੂੰ ਕੰਸੀਡਰ ਕਰਿਆ ਇਹਨਾਂ ਨੂੰ ਵਜੀਫਾ ਮਹਾਈਆ ਕਰਾਇਆ ਤਾਂ ਕਿ ਇਹ ਬੱਚੇ ਜਿਹੜੇ ਨੇ ਉਹ ਆਪਣਾ ਮਕਾਮ ਹਾਸਲ ਕਰ ਸਕਣ ਤਾਂ ਮੈਂ ਸਾਰ ਨੂੰ ਅੱਜ ਇੱਥੇ ਪਹੁੰਚਣ ਦੇ ਉੱਤੇ ਜੀ ਆਇਆਂ ਤੇ ਬਹੁਤ-ਬਹੁਤ ਨਿੱਘਾ ਸਵਾਗਤ ਹੈ ਮੈਂ ਇਹਨਾਂ ਦੇ ਬਹੁਤ ਹੀ ਸ਼ੁਕਰਗੁਜ਼ਾਰ ਹਾਂ